ਰੱਖੋ ਆ ਕੇ ਸਾਡੇ ਕੋਲ। ਰਾਜੇ ਤੋਂ ਲਿਆਓ, ਬਿੱਲੇ ਤੋਂ ਮਿਲ ਜਾਂਦਾ।
ਤਾਂ ਅਸੀਂ ਅੱਜ ਜਿਹੜੇ ਪੰਜ ਚਾਰ ਪੰਜ ਚਾਰ ਜਿਹੜੇ ਖੇਡਣ ਵਾਲੇ ਰਹਿ ਗਏ, ਅੱਧੇ ਤੋਂ ਜ਼ਿਆਦਾ ਮੇਰੇ ਹੀ ਕੋਈ ਦੋਸਤ ਨੇ ਜੋ ਨਸ਼ਿਆਂ ਦੇ ਵਿੱਚ ਲੱਗ ਕੇ ਅੱਜ ਗਰਾਊਂਡ ਦੇ ਵਿੱਚ ਆਉਂਦੇ ਹੀ ਨਹੀਂ। ਉਹਨਾਂ ਨੇ ਕੀ ਕਰਿਆ, ਜਾਂ ਤਾਂ ਫਿਰ ਉਹ ਗਲਤ ਰਸਤਾ ਅਪਣਾਇਆ ਹੋਇਆ ਜੀ ਵੀ ਲੁੱਟ ਲਓ, ਖੋਹ ਲਓ, ਜਾਂ ਫਿਰ ਉਹ ਕੰਮ ਤੇ ਇਸ ਤਰ੍ਹਾਂ ਨਿਕਲਦੇ ਆ ਵੀ ਸ਼ਾਮ ਨੂੰ ਬਸ ਉਹਨੇ ਕੁ ਬਣ ਗਏ ਨਸ਼ੇ ਜੋਗੇ ਤੇ ਕਮਾ ਲਓ, ਉਧਰੋਂ ਮਾਂ।
ਨਾਹਲ ਖੁਰਦ ਦੇ ਆ, ਇਹਨਾਂ ਸਾਰੇ ਲੋਕਾਂ ਨੂੰ ਮੈਂ ਬੇਨਤੀ ਕੀਤੀ ਸੀ ਕਿ ਉਹ ਸਾਰੇ ਦੇ ਸਾਰੇ ਜਿੰਨੇ ਵੀ ਆ ਸਕਦੇ ਆ ਉਹ ਇੱਥੇ ਪਹੁੰਚਣ। ਤਾਂ ਕਾਫੀ ਵੱਡੀ ਮਾਤਰਾ 'ਚ ਲੋਕ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸੈਕੰਡ, ਜਿਹੜਾ ਸਾਡਾ ਪ੍ਰੋਗਰਾਮ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਹਰ ਸਮੇਂ ਦੇਖਦੇ ਰਹਿੰਦੇ ਆ। ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ ਹੈ, ਹਰ ਇੱਕ ਇੱਕ ਮਿੰਟ ਦੀ ਖਬਰ ਜਿਹੜੀ ਪੰਜਾਬ ਦੀ ਨਹੀਂ, ਭਾਰਤ ਦੀ ਨਹੀਂ, ਦੀਨ ਦੁਨੀਆ ਦੀ ਸਭ ਖਬਰ ਆ ਰਹੀ ਹੈ ਤੁਹਾਡੇ ਕੋਲ। ਨਸ਼ਿਆਂ ਦਾ ਪ੍ਰਕੋਪ ਸਾਡੇ ਇਕੱਲੇ ਪੰਜਾਬ 'ਚ ਹੀ ਨਹੀਂ, ਅਦਰ ਸਟੇਟਾਂ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਹੀ ਹੈ। ਬਟ ਨਹੀਂ, ਸਾਡਾ ਜਿਹੜਾ ਪੰਜਾਬ ਦਾ ਕਲਚਰ ਹੈ ਉਹ ਨਸ਼ਿਆਂ ਵਾਲਾ ਨਹੀਂ ਹੈ। ਹੋਰ ਲੋਕਾਂ ਦੀ ਅਸੀਂ ਗੱਲ ਨਹੀਂ ਕਰ ਸਕਦੇ, ਹੋਰ ਸਟੇਟਾਂ ਦੀ ਅਸੀਂ ਗੱਲ ਨਹੀਂ ਕਰ ਸਕਦੇ, ਹੋਰ
ਮਤਲਬ ਹੁਣ ਅਸੀਂ ਕ੍ਰਿਕਟ ਖੇਡਦੇ ਹਾਂ ਸਰ ਗਰਾਊਂਡ ਦੇ ਵਿੱਚ, ਪਿਛਲੀ ਸਾਈਡ ਆਈ ਸੀ ਜਦੋਂ ਪ੍ਰਧਾਨ ਜੀ ਸਾਡੇ ਕੋਲੇ ਆਏ ਨੇ, ਫੌਜੀ ਬਾਈ, ਇਹਨਾਂ ਨੇ ਕਿਹਾ ਸਾਡੇ ਐਸਐਚਓ ਆ ਰਹੇ, ਆਪਣੇ ਐਸਐਚਓ ਸਾਹਿਬ ਆ ਰਹੇ ਨੇ ਜਿਹੜੇ ਨਿਊ ਇੱਥੇ ਆਏ ਨੇ। ਤੁਹਾਡਾ ਧੰਨਵਾਦ ਸਰ, ਸਾਡੇ ਕੋਲ ਤੁਸੀਂ ਆਏ। ਸਰ ਅਸੀਂ ਪਿੰਡ ਵੱਲੋਂ ਜਾਂ ਮੇਰੇ ਵੱਲੋਂ ਕਦੇ ਮੈਂ ਇੱਕ ਆਸ਼ਵਾਸਨ ਹੀ ਮੰਗ ਰਿਹਾ ਤੁਹਾਡੇ ਤੋਂ, ਮੈਂ ਕੋਈ ਤੁਹਾਨੂੰ ਉਹ ਨਹੀਂ ਕਹਿ ਰਿਹਾ ਕਿ ਮੈਂ ਕੋਈ ਇਨਫੋਰਮੇਸ਼ਨ ਦੇਣੀ ਹੈ ਕਿ ਸਰ ਇਨਫੋਰਮੇਸ਼ਨ ਦੇਣੀ ਸਾਡਾ ਹੱਕ ਹੋਊਗਾ। ਇਹ ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਅਸੀਂ ਤੁਹਾਨੂੰ ਇਨਫੋਰਮੇਸ਼ਨ ਦੇਵਾਂਗੇ, ਪਰ ਉਹਦੇ ਉੱਤੇ ਕਾਰਵਾਈ ਕਰਨੀ ਉਹਦਾ ਸਾਨੂੰ ਆਸ਼ਵਾਸਨ ਤੁਹਾਡੇ ਤੋਂ ਪੱਕਾ ਚਾਹੀਦਾ, ਕਿਉਂਕਿ ਜਦੋਂ ਸਰ ਕਾਰਵਾਈ ਨਹੀਂ ਹੁੰਦੀ ਤਾਂ ਇੱਕ ਜਿਹੜਾ ਅਸੀਂ ਹ- ਕਰਦੇ ਹਾਂ ਹੱਲਾ ਬੋਲਦੇ ਹਾਂ ਕਿ ਹਾਂਜੀ ਇਹ ਚੀਜ਼ ਨੂੰ ਬੰਦ ਕਰੀਏ, ਜਦੋਂ ਉਹਦੀ ਕਾਰਵਾਈ ਨਹੀਂ ਨਾ ਹੁੰਦੀ ਤਾਂ ਉਹ ਦਿਲ ਨੂੰ ਵੀ ਠੇਸ ਪਹੁੰਚਦੀ ਹੈ, ਫਿਰ ਬੰਦਾ ਗਾਂਹ ਦਾ ਕਦਮ ਵੀ ਨਹੀਂ ਚੱਕ ਪਾਉਂਦਾ। ਇਹ ਰੀਜ਼ਨ ਸਭ ਤੋਂ ਵੱਡਾ ਆ ਕਿ ਜਦੋਂ ਕੋਈ ਬੰਦਾ ਅੱਗੇ ਜਾਂਦਾ ਹੈ, ਚਾਹੇ ਮੈਂ ਸਰ ਮੈਂ ਤਕਰੀਬਨ ਤਕਰੀਬਨ ਆਪਣੇ ਸਕੂਲ ਦੇ ਵਿੱਚ ਵੀ ਨਸ਼ਿਆਂ ਵਿਰੁੱਧ ਮੇਰੀਆਂ ਹਾਲੇ ਵੀ ਬਹੁਤ ਸਾਰੀਆਂ ਸਪੀਚਸ ਪਈਆਂ ਨੇ। ਮੈਂ ਸਰ ਕਾਲਜ ਦੇ ਵਿੱਚ ਵੀ ਸਪੀਚਸ ਦਿੱਤੀਆਂ ਨੇ ਕਿ ਨਸ਼ੇ ਨੂੰ ਬੰਦ ਕੀਤਾ ਜਾਏ। ਮੈਂ ਸ਼ੁਰੂ ਤੋਂ ਇਸ ਚੀਜ਼ ਦੇ ਬਹੁਤ ਖਿਲਾਫ ਹਾਂ। ਮੈਂ ਇਨਫੋਰਮੇਸ਼ਨਾਂ ਵੀ ਕਈ ਦਿੱਤੀਆਂ, ਬਟ ਉਹਨਾਂ ਤੇ ਬਹੁਤ ਕਾਰਵਾਈ ਘੱਟ ਹੋਈ ਜਦੋਂ, ਤਾਂ ਉਤੋਂ ਪੈਰ ਨੂੰ ਪਿੱਛੇ ਪੁੱਟਣਾ ਪੈ ਗਿਆ। ਜੇ ਅੱਜ ਵੀ ਸਾਨੂੰ ਪ੍ਰਧਾਨ ਜੀ ਐਸਐਚਓ ਸਾਹਿਬ, ਮੈਂ ਤੁਹਾਨੂੰ ਜਾਣਦੇ ਐਸਐਚਓ ਸਾਹਿਬ ਨਵੇਂ ਆਏ ਨੇ, ਮੈਂ ਵਾਅਦਾ ਕਰਦਾ ਮੈਂ ਇਨਫੋਰਮੇਸ਼ਨ ਦਊਂਗਾ, ਮੈਂ ਇਨਫੋਰਮੇਸ਼ਨ ਦਊਂਗਾ ਤੁਹਾਨੂੰ। ਜੇ ਉਹਦੀ ਕਾਰਵਾਈ ਨਹੀਂ ਹੋਈ ਫਿਰ ਅੱਗੇ ਤੋਂ ਮੈਂ ਇਨਫੋਰਮੇਸ਼ਨ ਨਾ ਦਿੱਤੀ ਫਿਰ ਇਹ 'ਚ ਸਾਡਾ।
ਨਹੀਂ, ਨਾਲ ਆ ਮੇਰੇ ਨਾਲ ਆ।
ਮੈਂ ਸਪੀਚ ਤਾਂ ਨਹੀਂ ਦਿੰਦਾ ਕਿਤੇ ਤੇ, ਪਰ ਸਰਕਾਰ ਨੇ ਹੁਣ ਭਗਵੰਤ ਮਾਨ ਜੀ ਮੁੱਖ ਮੰਤਰੀ ਨੇ ਆਪਣੇ ਚਲਾਈਆਂ ਉਹਨਾਂ ਸਕੀਮਾਂ ਬਾਈ, ਜਿਹੜਾ ਉਹਦਾ ਲਾਹਾ ਲਊਗਾ, ਫਾਇਦੇ ਚਲਾਉਣਗੇ। ਵੇਖੋ, ਇੱਕ ਤਾਂ ਉਹਨਾਂ ਨੇ ਇਲਾਜ ਫ੍ਰੀ ਕੀਤਾ ਹੋਇਆ, ਜਿੰਨਾ ਵੀ ਨਸ਼ਾ ਕੋਈ ਛੱਡਣਾ ਚਾਹੁੰਦਾ ਨਾ, ਉਹਦਾ ਇਲਾਜ ਬਿਲਕੁਲ ਫ੍ਰੀ ਆ। ਸਰਕਾਰ ਵੀ ਕਰਾਊਗੀ, ਜੇ ਪੁਲਿਸ ਦੇ ਥਰੂ ਕਰਨਾ ਪੁਲਿਸ ਵੀ ਕਰਾਊਗੀ ਜੀ। ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ ਤੇ ਸਰਕਾਰ ਉਹਦਾ ਪੂਰਾ ਸਪੋਰਟ ਵੀ ਕਰੂਗੀ, ਮਦਦ ਵੀ ਕਰੂਗੀ, ਪੁਲਿਸ ਵੀ ਮਦਦ ਕਰੂਗੀ। ਤੇ ਭਗਵੰਤ ਮਾਨ ਜੀ ਵੇਖੋ ਪੁਰਜ਼ੋਰ ਲੱਗੇ ਹੋਏ ਆ। ਆਪਾਂ ਮੇਨ ਮੁੱਦਾ ਆਪਾਂ ਨਸ਼ੇ ਦਾ ਹੀ ਆ ਜੀ। ਹਾਰ ਦਾ ਕਾਰਨ, ਪਾਰਟੀ ਦਾ ਕਾਰਨ ਹਾਰ ਦਾ ਹੀ ਬਣਿਆ ਵੀ ਨਸ਼ੇ ਦਾ ਕਾਰਨ, ਤੇ ਇਹ ਇਹ ਤੇ ਸਰਕਾਰ ਪੁਰਜ਼ੋਰ ਕੰਮ ਕਰ ਰਹੀ ਹੈ। ਸਰਕਾਰ ਦਾ ਸਾਥ ਦਿਓ ਭਗਵੰਤ ਮਾਨ ਜੀ ਦਾ। ਸਰਕਾਰ ਨੇ ਹੋਰ ਵੀ ਜਿਵੇਂ ਆ ਹਸਪਤਾਲਾਂ 'ਚ ਕੋਈ ਸਕੂਲ ਪੜ੍ਹਾਈ ਵਾਸਤੇ, ਜਿਵੇਂ ਬੱਚੇ ਨਸ਼ਾ ਕਰਕੇ ਕੋਈ ਪੜ੍ਹਨਾ ਚਾਹੁੰਦਾ।
ਸਾਰੇ ਵੀ ਇੱਥੇ ਆਏ ਜਿੰਨੇ ਵੀ ਬੱਚੇ, ਮੇਰੇ ਹਾਣੀ, ਮੇਰੇ ਤੋਂ ਛੋਟੇ ਨੌਜਵਾਨ ਵੀਰ, ਮੇਰੇ ਤੋਂ ਵੱਡੇ ਬਜ਼ੁਰਗ, ਸਾਰਿਆਂ ਨੂੰ ਇੱਕ ਵਾਰੀ ਵਾਹਿਗੁਰੂ ਜੀ ਕਾ ਖਾਲਸਾ।
ਮੇਰਾ ਨਾਮ ਖੁਸ਼ਦੀਪ ਸਿੰਘ ਹੈ ਜੀ, ਬਲਾਕ ਪ੍ਰਧਾਨ ਝੰਡੇ ਵਾਲਾ।
ਖੁਸ਼ਦੀਪ ਅਹ ਕੁਲਦੀਪ ਜੀ, ਅੱਜ ਜਿਹੜਾ ਪੰਜਾਬ ਪੁਲਿਸ ਵੱਲੋਂ ਇੱਕ ਮੁਹਿੰਮ ਕੀ ਸ਼ੁਰੂ ਕੀਤੀ ਗਈ ਹੈ, ਆਪਣੇ ਪਿੰਡ ਤੋਂ ਸ਼ੁਰੂ ਕੀਤੀ ਹੈ, ਅਹ ਨਸ਼ੇ ਨੂੰ ਰੋਕਥਾਮ ਕਰਨ ਵਾਸਤੇ ਕਲਾਸਾਂ ਟਾਈਪ ਜਿਹੜੀ ਹੈਗੀ ਆ ਮੀਟਿੰਗ ਕੀਤੀ ਗਈ ਹੈ।
ਹਾਂਜੀ, ਸਾਨੂੰ ਜੀ ਬਹੁਤ ਚੰਗਾ ਲੱਗਾ ਜੀ। ਸਾਡੇ ਨਵੇਂ ਐਸਐਚਓ ਸਾਹਿਬ ਆਏ ਜਨਕਰਾਜ ਜੀ, ਇਹਨਾਂ ਡਿਸਕਸ ਕੀਤੀ ਪਿੰਡ ਦੇ ਸਾਰਿਆਂ ਦੀ, ਸਮੁੱਚਾ ਚਾਰ ਪੰਜ ਪਿੰਡ ਈਵਨਿੰਗ ਚਾਰ ਪੰਜ ਜਿਹੜੇ ਨੇੜੇ ਨੇੜੇ ਪਿੰਡ ਸਾਰੇ ਬੁਲਾਏ ਗਏ ਆ। ਪਿੱਛੇ ਆਪਣੇ ਗਰਾਊਂਡ ਆ ਜੀ, ਸਕੂਲ ਦੇ ਵਿੱਚ ਖੜੇ ਆ ਅਸੀਂ। ਗਰਾਊਂਡ ਦੇ ਵਿੱਚ ਬੱਚੇ ਵੀ ਸਾਰੇ ਆਏ, ਬਹੁਤ ਸੋਹਣੇ ਬਹਿ ਕੇ ਡਿਸਕਸ ਕੀਤੀ ਗਈ ਆ ਨਸ਼ਿਆਂ ਪ੍ਰਤੀ, ਜਿਹੜੇ ਕਿ ਸਾਡੇ ਪਿੰਡ ਦਿਆਂ ਨੇ ਸਾਰਿਆਂ ਨੇ ਅੱਗੇ ਹੋ ਕੇ ਇਹ ਚੀਜ਼ ਨੂੰ ਜਿਹੜੀ ਅੱਗ ਬਾਲ ਰਹੀ ਅੱਜ ਨਸ਼ੇ ਦੀ ਦਲਦਲ ਦੀ ਬਹੁਤ ਜ਼ਿਆਦਾ ਬਾਲ ਘਰ ਘਰ ਪਹੁੰਚਣ ਵਾਲੀ ਗੱਲ ਹੋਈ ਪਈ ਹੈ, ਤੇ ਇਹਦੀ ਪ੍ਰਤੀ ਸਾਰੇ ਲੋਕਾਂ ਨੇ ਪੂਰਾ ਹਾਂ ਚ ਹੰਗਾਰਾ ਭਰਿਆ ਤੇ ਸਾਰਿਆਂ ਨੇ ਡਿਸਕਸ ਕੀਤੀ। ਐਸਐਚਓ ਸਾਹਿਬ ਨੇ ਬਹੁਤ ਵਧੀਆ ਕਲਾਸ ਲਈ, ਸਾਰੀਆਂ ਗੱਲਾਂ ਬਹਿ ਕੇ ਸੁਣੀਆਂ ਤੇ ਉਹਨਾਂ ਨੂੰ ਸਾਰੇ ਲੋਕਾਂ ਨੇ ਫੋਲੋ ਵੀ ਕੀਤਾ ਇਹ ਗੱਲਾਂ ਨੂੰ। ਤੇ ਸਾਨੂੰ ਉਮੀਦ ਆ ਜਿਵੇਂ ਸਾਡੇ ਪਿੰਡ ਤੋਂ ਅੱਜ ਪਹਿਲੇ ਦਿਨ ਤੋਂ ਇਹ ਸਟਾਰਟ ਹੋਇਆ ਤੇ ਸਮੁੱਚੇ ਪੰਜਾਬ ਹੀ ਐਵੇਂ ਸਾਥ ਦਊਗਾ। ਤੇ ਕਿਉਂਕਿ ਇਕੱਲਾ ਪੁਲਿਸ ਪ੍ਰਸ਼ਾਸਨ ਹੀ ਇਹਨੂੰ ਰੋਕ ਨਹੀਂ ਸਕਦਾ, ਇਹਨੂੰ ਆਪਾਂ ਨੂੰ ਨਾਲ ਕੰਟਰੋਲ ਕਰਾਉਣਾ ਪੈਣਾ ਸਾਰਿਆਂ ਨੂੰ। ਤੇ ਮੈਂ ਹੱਥ ਜੋੜ ਕੇ ਸਮੁੱਚੇ ਪੰਜਾਬ ਨੂੰ ਬੇਨਤੀ ਕਰਦਾ ਕਿ ਜਿਵੇਂ ਸਰਕਾਰ ਭਗਵੰਤ ਮਾਨ ਜੀ ਨੇ ਸਾਰਿਆਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਆ ਨਸ਼ੇ ਤੋਂ ਮੁਕਤ ਕਰਨ ਵਾਸਤੇ, ਤੇ ਆਪਣਾ ਹੀ ਫਰਜ਼ ਬਣਦਾ ਕਿ ਘਰ ਘਰ ਦਾ ਬਿਨਾਂ ਕਿਸੇ ਡਰ ਤੋਂ ਝਿਜਕ ਤੋਂ ਉਹਨੂੰ ਆਪਾਂ ਇਸ ਚੀਜ਼ ਤੋਂ ਹਟਾਈਏ, ਕਿਉਂਕਿ ਆਪਣੇ ਬੱਚੇ ਜਿਹੜੇ ਗਲਤ ਰਾਹ ਤੇ ਤੁਰੇ ਆ, ਬਿਨਾਂ ਕੁੱਟਣ ਮਾਰ ਤੋਂ ਆਪਾਂ ਉਹਨਾਂ ਨੂੰ ਸਮਝਾਈਏ, ਉਹਨਾਂ ਦੀਆਂ ਕਲਾਸਾਂ ਲਾਈਏ, ਉਹਨਾਂ ਨੂੰ ਦੱਸੀਏ ਵੀ ਆਹ ਚੀਜ਼ ਮਾੜੀ ਆ, ਤੁਹਾਡੀ ਸਹੀ ਆ। ਜਿਹੜੇ ਇਹ ਚੀਜ਼ ਖੁੱਭ ਚੁੱਕੇ ਆ ਉਹਨਾਂ ਨੂੰ ਮੈਡੀਕਲ ਸਹੂਲਤ ਮਿਲੇ। ਜਿਹੜੇ ਇੰਨੇ ਪਹਿਲੇ ਸਟੇਜ ਤੇ ਸੁਧਰਦੇ ਉਹ ਬਾਹਲੀ ਚੰਗੀ ਗੱਲ ਆ, ਜਿਹੜੇ ਨਹੀਂ ਸੁਧਰਦੇ ਉਹਨਾਂ ਨੂੰ ਕੈਂਪ ਵਗੈਰਾ ਛੱਡ ਕੇ ਸੁਧਾਰਿਆ ਜਾਵੇ, ਕਿਉਂਕਿ ਉਹ ਇਹ ਖੂਹ ਦੇ ਵਿੱਚ ਦਲਦਲ ਦੇ ਵਿੱਚ ਡਿੱਗ ਚੁੱਕੇ ਆ ਤੇ ਇਹਦੇ ਚੋਂ ਨਿਕਲਣਾ ਆਪਾਂ ਸਾਰਿਆਂ ਇੱਕ ਦੂਜੇ ਸਾਥ ਦੇ ਕੇ ਕੱਢ ਸਕਦੇ, ਨਾ ਕਿ ਕਿਸੇ ਨੂੰ ਲੜ ਕੇ ਕੁੱਟ ਮਾਰ ਕੇ ਨਹੀਂ ਕੱਢ ਸਕਦੇ, ਸਮਝਾ ਕੇ ਕੱਢ ਸਕਦੇ।
ਐਸਐਚਓ ਸਾਹਿਬ ਨੇ ਤੁਹਾਡੇ ਕੋਲ ਕਿਸ ਚੀਜ਼ ਦੀ ਆਸ ਮੰਗੀ ਹੈ?
ਸਾਨੂੰ ਜੀ ਉਹਨਾਂ ਨੇ ਜਿਵੇਂ ਹੁਣ ਨਸ਼ਾ ਕਰਦੇ ਆ ਜਾਂ ਪਿੰਡਾਂ ਦੇ ਵਿੱਚ ਆਮ ਹੀ ਹੋਇਆ ਪਿਆ ਵੀ ਕਈ ਬਜ਼ੁਰਗਾਂ ਨੂੰ ਸਰਕਾਰ ਨੇ ਗੋਲੀਆਂ ਲਾਈਆਂ, ਉੱਥੇ ਜਾਅਲੀ ਹੋਰ ਬੰਦੇ ਨਾਲ ਖੜਾ ਕੇ ਉਹਨਾਂ ਦੇ ਕਾਟਾਂ ਤੇ ਗੋਲੀਆਂ ਹੋਰ ਮੰਗੀਆਂ ਜਾਂਦੀਆਂ ਤੇ ਪਿੰਡ ਦੇ ਵਿੱਚ ਬੱਚਿਆਂ ਨੂੰ ਸੇਲ ਕੀਤੀਆਂ ਜਾਂਦੀਆਂ ਜਾਂ ਕੰਮ ਵਾਲਿਆਂ ਨੂੰ ਸੇਲ ਕੀਤੀਆਂ ਜਾਂਦੀਆਂ। ਇਹਦੇ ਤੇ ਪ੍ਰਤੀ ਸਾਡੇ ਨਾਲ ਪੂਰਾ ਖੜਨ ਦਾ ਵਿਸ਼ਵਾਸ ਦਵਾਇਆ ਐਸਐਚਓ ਸਾਹਿਬ ਨੇ ਤੇ ਅਸੀਂ ਉਹਨਾਂ ਨੂੰ ਦਵਾਇਆ ਨਾਲ ਖੜਾਂਗੇ, ਕਿਉਂਕਿ ਇਹੀ ਗੋਲੀਆਂ ਗੱਪਿਆਂ ਦੇ ਜਦੋਂ ਪੈਸੇ ਨਹੀਂ ਮਿਲਦੇ ਤੇ ਇਹ ਲੁੱਟਾਂ ਖੋਹਾਂ ਹੁੰਦੀਆਂ। ਕਿਸੇ ਦਾ ਜੀਅ ਨਹੀਂ ਕਰਦਾ ਕਿਸੇ ਦਾ ਧੀ ਪੁੱਤ ਦਾ, ਕਿਉਂਕਿ ਹੁਣ ਜਿਹੜਾ ਜਮਾਨਾ ਇੱਕ ਧੀ ਪੁੱਤ ਹੀ ਆ, ਹਰ ਇੱਕ ਕੋਲੇ ਇੱਕ ਜਾਂ ਦੋ ਬੱਚੇ ਆ, ਉਹਨਾਂ ਉਹ ਵੀ ਗਲਤ ਸੰਗਤ ਦੇ ਵਿੱਚ ਪਏ ਹੋਏ ਆ। ਜੇ ਉਹਨਾਂ ਨੂੰ ਆਪਾਂ ਸੁਧਾਰਨਾ ਤੇ ਆਪਾਂ ਨੂੰ ਸਮੁੱਚੇ ਪਿੰਡਾਂ ਨੂੰ ਇਹ ਨਹੀਂ ਸੋਚਣਾ ਵੀ ਮੇਰੇ ਅੱਗ ਤਾਂ ਹੈ ਨਹੀਂ, ਇਹ ਤਾਂ ਅੱਗ ਆ, ਅੱਗ ਹਰ ਇੱਕ ਦੇ ਘਰੇ ਹੀ ਆ ਜਾਣੀ ਹੈ। ਆਪਾਂ ਨੂੰ ਸਮੁੱਚੇ ਸਾਰਿਆਂ ਨੂੰ ਰਲ ਮਿਲ ਕੇ ਸਾਥ ਦੇਣਾ ਚਾਹੀਦਾ ਤੇ ਸਰਕਾਰ ਨੂੰ ਵੀ ਪੂਰਾ ਜ਼ੋਰ ਸ਼ੋਰ ਨਾਲ ਇੱਧਰ ਧਿਆਨ ਦੇ ਕੇ ਇਹ ਚੀਜ਼ਾਂ ਤੋਂ ਹਟਾ ਕੇ ਪੂਰਾ ਨਸ਼ਾ ਮੁਕਤ ਕਰਨਾ ਚਾਹੀਦਾ।
ਦੂਜੇ ਪਿੰਡਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਦੂਜੇ ਪਿੰਡਾਂ ਨੂੰ ਇਹੀ ਅਪੀਲ ਹੈ ਜੀ, ਸਾਥ ਦਿਓ ਸਾਰਿਆਂ ਦਾ। ਸਾਰੇ ਠੀਕ ਆ, ਪ੍ਰਸ਼ਾਸਨ ਦੇ ਵਿੱਚ ਕਈ ਐਸਐਚਓ ਜਾਂ ਕਈ ਮੁਲਾਜ਼ਮ ਹੁੰਦੇ ਆ, ਉਹਨਾਂ ਨੂੰ ਡਰ ਲੱਗਦਾ ਵੀ ਨਹੀਂ, ਉਹ ਉਹ ਪੁੱਛ ਲੈਂਦੇ ਆ, ਮੁੜ ਕੇ ਉਹਨਾਂ ਤੋਂ ਪੈਸੇ ਲੈ ਕੇ ਛੱਡ ਦਿੰਦੇ ਆ ਜਾਂ ਉਹ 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 ਚੀਜ਼ 'ਚ, ਪਰ ਸਾਰੇ ਅਫਸਰ ਇੱਕੋ ਜਿਹੇ ਨਹੀਂ ਹੁੰਦੇਗੇ। ਆਪਾਂ ਨੂੰ ਆਪਾਂ ਨੂੰ ਆਪਦਾ ਕੰਮ ਕਰਨਾ ਚਾਹੀਦਾ। ਮਾਲੀ ਦਾ ਕੰਮ ਆ ਬੂਟੇ ਲਾਉਣਾ, ਫਲ ਫੁੱਲ ਲਾਉਣਾ ਰੱਬ ਦਾ ਕੰਮ ਆ। ਤੇ ਸੋ ਆਪਾਂ ਨੂੰ ਸਾਰਿਆਂ ਨੂੰ ਉਹਦੀ ਜਿਹੜੀ ਨਸ਼ੇ ਪ੍ਰਤੀ ਲੜਾਈ ਲੜਨੀ ਚਾਹੀਦੀ ਆ। ਅੱਗੋਂ ਪ੍ਰਮਾਤਮਾ ਮਿਹਰ ਕਰੂ। ਇਹ ਪੰਜਾਬ ਆ, ਪੰਜਾਬ ਨੂੰ ਕੋਈ ਦੱਬ ਨਹੀਂ ਸਕਿਆ, ਕੋਈ ਮਾਰ ਨਹੀਂ ਸਕਿਆ। ਇਹ ਪੰਜਾਬ ਵਾਰ-ਵਾਰ ਉੱਠਦਾ ਤੇ ਹੁਣ ਵੀ ਇਹ ਦਲ ਜਿਹੜੇ ਨਸ਼ੇ ਦਲਦਲ ਆ, ਇਹਦੇ ਚ ਉੱਠ ਕੇ ਤਾਂ ਹੋਵੇ।
ਮੇਰਾ ਨਾਮ ਕਰਤਾਰ ਸਿੰਘ ਹੈ ਜੀ।
ਕਰਤਾਰ ਸਿੰਘ ਜੀ, ਅੱਜ ਪੰਜਾਬ ਨੂੰ ਨਸ਼ਾ ਮੁਹਿੰਮ ਚਲਾਈ ਗਈ ਹੈਗੀ ਔਰ ਨਸ਼ਾ ਮੁਕਤ ਕਰਨਾ ਪੰਜਾਬ, ਤੇ ਇਹਦੀ ਮੁਹਿੰਮ ਜਿਹੜੀ ਹੈਗੀ ਆ ਇੱਥੋਂ ਸ਼ੁਰੂ ਕੀਤੀ ਤੁਹਾਡੇ ਪਿੰਡ ਤੋਂ, ਤੇ ਕੀ ਕਹੋਗੇ ਜੀ, ਕਿੱਦਾਂ ਲੱਗੀ ਹੈ ਇਹਦੀ ਕਲਾਸ?
ਜੀ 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 ਸਰ, ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾਂ ਤਾਂ ਸਾਡੇ ਇਲਾਕੇ ਦੇ ਜਿਹੜੇ ਨਵੇਂ ਆਏ ਨੇ ਐਸਐਚਓ ਜਨਕਰਾਜ ਜੀ, ਉਹ ਸਾਡੇ ਕੋਲੇ ਆਏ, ਆ ਕੇ ਸਾਡੇ ਨਗਰ ਦੇ, ਸਾਡੇ ਪਿੰਡ ਦੇ ਬੰਦਿਆਂ ਨੂੰ ਉਹਨਾਂ ਨੇ ਇੱਕ ਹੌਸਲਾ ਅਫਜ਼ਾਈ ਕੀਤੀ ਹੈ ਕਿ ਅਸੀਂ ਤੁਹਾਡੇ ਨਾਲ ਆ, ਤੁਸੀਂ ਸਾਡਾ ਸਾਥ ਦਿਓ। ਤੇ ਅਸੀਂ ਵੀ ਉਹਨਾਂ ਨੂੰ ਇਹ ਚੀਜ਼ ਆਸ਼ਵਾਸਨ ਦਿੰਦੇ ਹਾਂ ਵੀ ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ ਇਸ ਚੀਜ਼ ਦੇ ਵਿੱਚ। ਜੋ ਵੀ ਸਾਨੂੰ ਇੱਥੋਂ ਦੀਆਂ ਤਰੁੱਟੀਆਂ ਲੱਗੀਆਂ ਪਿੰਡ ਦੀਆਂ, ਅਸੀਂ ਉਹਨਾਂ ਨੂੰ ਜ਼ਰੂਰ ਦੱਸਾਂਗੇ। ਉਹਨਾਂ ਤੇ ਕਾਰਵਾਈ ਕਰਨਾ ਉਹਨਾਂ ਦਾ ਹੱਕ ਹੈ ਤੇ ਉਹ ਕਰਨਗੇ। ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿਲਾਇਆ ਇਸ ਗੱਲ ਦਾ। ਔਰ ਸਰਕਾਰ ਨੂੰ ਇਹ ਬੇਨਤੀ ਹੈ ਕਿ ਉਹ ਵੀ ਥੋੜ੍ਹਾ ਇਸ ਚੀਜ਼ ਵੱਲ ਧਿਆਨ ਦੇਣ ਕਿ ਜਿਹੜੀਆਂ ਪਿੰਡਾਂ ਦੇ ਵਿੱਚ, ਜਿਸ ਤਰ੍ਹਾਂ ਸਾਨੂੰ ਐਸਐਚਓ ਸਾਹਿਬ ਨੇ ਦੱਸਿਆ ਕਿ ਸਰਕਾਰ ਪੂਰੀ ਇਸ ਚੀਜ਼ ਦੇ ਵਿੱਚ ਸਹਿਯੋਗ ਕਰ ਰਹੀ ਹੈ ਸਾਡਾ, ਬਟ ਤੁਸੀਂ ਵੀ ਸਾਡਾ ਸਹਿਯੋਗ ਦਿਓ ਤਾਂ ਅਸੀਂ ਜ਼ਰੂਰ। ਸਭ ਤੋਂ ਵੱਡੀ ਗੱਲ ਇਹ ਹੈ ਜੀ ਕਿ ਸਾਡੇ ਪਿੰਡ ਦੇ ਵਿੱਚ ਜਾਂ ਸਾਡੇ ਇਲਾਕੇ ਦੇ ਪਿੰਡਾਂ ਦੇ ਵਿੱਚ ਜਿਵੇਂ ਖੇਡਾਂ ਦੇ ਵਿੱਚ ਜਿਹੜਾ ਨੌਜਵਾਨਾਂ ਦਾ ਰੁਝਾਨ ਹੈ ਉਹ ਬਹੁਤ ਘਟਦਾ ਜਾਂਦਾ ਜੀ। ਤਾਂ ਬੇਨਤੀ ਕਰਾਂਗੇ ਕਿ ਜਿਹੜੇ ਉੱਥੋਂ ਦੇ ਕਲੱਬਸ ਬਣੇ ਨੇ, ਉੱਥੋਂ ਦੀਆਂ ਖੇਡਾਂ ਦੇ ਸਮਾਨ ਹੈ ਜਾਂ ਫਿਰ ਉੱਥੋਂ ਦੇ ਜਿਮਸ ਨੇ, ਉਹਨਾਂ ਦੇ ਵਿੱਚ ਸਮਾਨ ਹੈ ਜਿਹੜਾ ਉਹ ਸਰਕਾਰ ਜ਼ਰੂਰ ਪਹੁੰਚਾਵੇ ਤਾਂ ਕਿ ਜਿਹੜਾ ਨੌਜਵਾਨਾਂ ਦਾ ਜਿਹੜਾ ਧਿਆਨ ਹੈ ਉਹ ਨਸ਼ਿਆਂ ਵੱਲੋਂ ਹਟ ਕੇ ਖੇਡਾਂ ਵੱਲ ਹੀ ਜਾਵੇ। ਜਿਵੇਂ ਦਿਨ ਬ ਦਿਨ ਪ੍ਰਤੀ ਦਿਨ ਸਰ ਖੇਡਾਂ ਦਾ ਜਿਹੜਾ ਰੁਝਾਨ ਆ ਉਹ ਘਟਦਾ ਹੀ ਜਾ ਰਿਹਾ, ਕਿਉਂਕਿ ਇੱਕ ਤਾਂ ਇਕਵਿਪਮੈਂਟ ਬਹੁਤ ਘੱਟ ਨੇ, ਔਰ ਦੂਜਾ ਜਿੰਨੇ ਕੁ ਸੀਮਿਤ ਨੇ ਉਹਨਾਂ ਦੇ ਲਈ ਜਿਹੜੇ ਨੌਜਵਾਨ ਹੈ ਉਹ ਜ਼ਿਆਦਾ ਜਾਂ ਘੱਟ ਨੇ, ਉਹ ਘਟਦੇ ਜਾਂਦੇ ਆ, ਉਹ ਸਮਾਨ ਹੈ ਜਿਹੜਾ ਪੂਰਾ ਨਹੀਂ ਆ ਰਿਹਾ। ਤਾਂ ਥੋੜ੍ਹਾ ਜਿਹਾ ਤੁਸੀਂ ਅ, ਸਾਡੀ ਇਹ ਬੇਨਤੀ ਹੈ ਉਹ ਸਰਕਾਰ ਤੱਕ ਜ਼ਰੂਰ ਪਹੁੰਚਾਓ। ਕਿ
ਕਿੱਦਾਂ ਦੀ ਲੱਗੀ ਮੁਹਿੰਮ ਜਿਹੜੀ ਇਹ ਸ਼ੁਰੂਆਤ ਸੀ ਤੁਹਾਡੇ ਪਿੰਡ ਤੋਂ ਤੇ ਪੂਰੇ ਪੰਜਾਬ 'ਚ ਤੁਸੀਂ ਕਿਵੇਂ ਪਹੁੰਚਾ ਰਹੇ ਹੋ?
ਸਰ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਸਰ, ਸਰਕਾਰ ਦਾ ਬਹੁਤ ਵਧੀਆ ਜੀ। ਦੇਖੋ ਪਿੰਡ ਦਾ ਜਿਹੜੇ ਨਸ਼ਾ ਮੁਕਤ ਹੋਣਾ ਪਿੰਡਾਂ ਤੋਂ, ਜਿਹੜੀ ਸਰ ਛੋਟੀ ਸਕੇਲ ਤੋਂ ਜਿਹੜੀ ਚੀਜ਼ ਸ਼ੁਰੂ ਹੋਣੀ ਹੈ, ਜਿਹੜੀ ਜੜ ਹੈ ਪਿੰਡਾਂ ਤੋਂ ਸ਼ੁਰੂ ਹੋ ਰਹੀ ਹੈ, ਵੱਡੇ ਸ਼ਹਿਰਾਂ ਵੱਲ ਜਾ ਰਹੀ ਹੈ। ਜਦੋਂ ਅਸੀਂ ਇੱਥੋਂ ਖਤਮ ਕਰਨੀ ਸ਼ੁਰੂ ਕਰ ਦਿੱਤੀ ਤਾਂ ਓਬਵੀਅਸਲੀ ਸਰ ਇਸ ਚੀਜ਼ ਦੇ ਵਿੱਚ ਅ, ਜਿਹੜਾ ਠੱਲ ਪਊਗੀ ਨਸ਼ਾ ਨੂੰ, ਮੇਰੇ ਮੇਰਾ ਮਤ ਇਹ ਹੈ।
ਕੀ ਸਮੱਸਿਆ ਹੈ ਤੁਹਾਡੇ ਪਿੰਡਾਂ ਦੀਆਂ ਜਿਹੜੀਆਂ ਤੁਸੀਂ ਅੱਜ ਉਹਨਾਂ ਨਾਲ ਸ਼ੇਅਰ ਕੀਤੀਆਂ?
ਸਰ ਇੱਕ ਤਾਂ ਸਰ ਸਾਡੇ ਪਿੰਡ ਨਾ ਜਿਹੜੀ ਮਤਲਬ ਗਵਰਨਮੈਂਟ ਵੱਲੋਂ ਦੇਖੋ ਚਲਾਇਆ ਤਾਂ ਭਲਾਈ ਲਈ ਵੀ ਜਿਹੜਾ ਨਸ਼ਾ ਮੁਕਤ ਗੋਲੀ ਇੱਕ ਚਲਾਈ ਹੈ, ਜੀਭ ਤੇ ਰੱਖ ਕੇ ਉਹਨੂੰ ਯੂਜ਼ ਕਰਦੇ ਆ ਮੇਬੀ ਨਸ਼ਾ ਛੱਡਣ ਦੇ ਲਈ, ਉਹਦੀ ਦੁਰਵਰਤੋਂ ਹੋ ਰਹੀ ਹੈ। ਔਰ ਜਿੱਥੋਂ ਤੱਕ ਐਸਐਚਓ ਸਾਹਿਬ ਨੇ ਇੱਕ ਮੇਰੇ ਖਿਆਲ ਨਾਲ ਉਹਨਾਂ ਨੇ ਮੈਨੂੰ ਦੱਸਿਆ, ਮੈਂ ਸਪੀਚ ਸੁਣੀ ਉਹਨਾਂ ਦੀ ਵੀ ਇੱਕ ਪਰਸਨ ਨੂੰ ਉਹਨਾਂ ਨੇ ਦੇਖਿਆ, ਉਹਦੇ ਕੋਲੇ ਚਾਰ ਕਾਰਡ ਸੀ। ਤੇ ਇਸ ਚੀਜ਼ ਲਈ ਵੀ ਧਿਆਨ ਦਿੱਤਾ ਜਾਵੇ ਜਿਹੜੇ ਕਾਰਡਸ ਨੇ ਉਹਨਾਂ ਲਈ ਵੀ ਬ- ਮਤਲਬ ਉਹ ਦੇਖਿਆ ਜਾਵੇ ਵੀ ਕੌਣ ਕਿਵੇਂ ਕਿੰਨੇ ਵਿਅਕਤੀ ਲੱਗ ਰਿਹਾ ਜੀ। ਇਹ ਚ- ਇਹਦਾ ਚੀਜ਼ਾਂ ਸਰਕਾਰ ਨੇ ਦੇਖਣੀਆਂ ਜੀ, ਹੈ ਨਾ ਜੀ। ਤਾਂ ਉਹ ਕਾਰਡ ਇੱਕ ਹੀ ਹੋਣਾ ਚਾਹੀਦਾ ਮੈਕਸਿਮਮ, ਜੇਕਰ ਚਾਰ ਚਾਰ ਕੋਈ ਲੈ ਕੇ ਆ ਰਿਹਾ ਤਾਂ ਉਹ ਸਮੱਸਿਆ ਦੇਖੋ ਐਸਐਚਓ ਸਾਹਿਬ ਕਿੰਨੀ ਆ, ਮਤਲਬ ਜੇ ਜਿੰਨੀ ਉਹ ਕਰ ਰਹੇ ਨੇ ਹਿੰਮਤ, ਜੇਕਰ ਅਸੀਂ ਵੀ ਥੋੜੀ ਕਰੀਏ ਹਿੰਮਤ ਜਾਂ ਫਿਰ ਗ- ਸਰਕਾਰ ਦੀਆਂ ਗੌਰਾਂ ਹੋਣ ਤਾਂ ਜ਼ਰੂਰ ਇਹਨਾਂ ਚੀਜ਼ਾਂ ਲਈ।
ਦੂਜੇ ਪਿੰਡਾਂ ਦੇ ਨੌਜਵਾਨਾਂ ਨੂੰ ਤੁਸੀਂ ਕੀ ਅਪੀਲ ਦੇਣਾ ਕਰਨਾ ਚਾਹੋਗੇ?
ਅ, ਸਰ ਮੈਂ ਇਹੀ ਕਹਿਣਾ ਚਾਹੂੰਗਾ ਕਿ ਬਚੋ ਇਹਨਾਂ ਚੀਜ਼ਾਂ ਤੋਂ, ਜਿੰਨਾ ਬਚਿਆ ਜਾ ਸਕਦਾ ਨਸ਼ੇ ਤੋਂ ਬਚੋ, ਖੇਡਾਂ ਵੱਲ ਜਾਓ, ਆਪਣਾ ਕੈਰੀਅਰ ਵੱਲ ਹੀ ਧਿਆਨ ਦਿਓ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਜੇਕਰ ਤੁਸੀਂ ਆਪਣੇ ਕੈਰੀਅਰ ਵੱਲ ਧਿਆਨ ਨਾ ਦਿੱਤਾ ਤਾਂ ਸਾਡਾ ਪੰਜਾਬ ਹੈ ਜਿਹੜਾ ਉਹ ਡੁੱਬਦਾ ਜਾ ਰਿਹਾ। ਤੇ ਡੁੱਬਦੇ ਹੋਏ ਪੰਜਾਬ ਨੂੰ ਬਚਾ ਲਓ ਬਾਈ, ਬੇਨਤੀ ਹੈ ਮੇਰੀ। ਤੇ ਉਹ ਤੁਹਾਡੇ ਹੱਥ ਵੱਸ ਹੀ ਹੈ, ਨੌਜਵਾਨੀ ਦੇ ਹੱਥ ਵੱਸ ਹੈ। ਮੇਰੀ ਤਾਂ ਇਹੀ ਬੇਨਤੀ ਹੈ ਜੀ ਸਰ, ਥੋੜਾ ਆਪਣੇ ਜਿਹੜਾ ਆਪਣੇ ਮਨ ਤੋਂ ਇਸ ਚੀਜ਼ ਨੂੰ ਐਕਸੈਪਟ ਕਰੋ ਕਿ ਅਸੀਂ ਇਸ ਚੀਜ਼ ਨੂੰ ਛੱਡਣਾ ਹੈ। ਉਦੋਂ ਹੀ ਸਰਕਾਰ ਹੈ ਜਾਂ ਫਿਰ ਪੁਲਿਸ ਹੈ ਜਾਂ ਫਿਰ ਪ੍ਰਸ਼ਾਸਨ ਹੈ ਉਹ ਕੁਝ ਕਰ ਪਾਊਗਾ ਜਦੋਂ ਅਸੀਂ ਇਸ ਚੀਜ਼ ਦੇ ਪਿੱਛੇ ਜਾਵਾਂਗੇ।
ਸਰ, ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਜਿੱਥੇ ਸਰਕਾਰਾਂ ਉਪਰਾਲੇ ਕਰ ਰਹੀਆਂ ਹੈਗੀਆਂ ਨੇ, ਉੱਥੇ ਹੁਣ ਪੁਲਿਸ ਵੀ ਬਹੁਤ ਜ਼ਿਆਦਾ ਯੋਗਦਾਨ ਦੇ ਰਹੀ ਹੈਗੀ ਹੈ ਔਰ ਅੱਜ ਤੁਹਾਡੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਹੈਗਾ, ਅਹ ਪਿੰਡ ਝੰਡਿਆਣਾ ਤੋਂ ਮੁਹਿੰਮ ਸ਼ੁਰੂ ਕੀਤੀ ਹੈ ਮੀਟਿੰਗਾਂ ਦੀ।
ਅੱਜ ਮਾਨਯੋਗ ਸੀਨੀਅਰ ਪੁਲਿਸ ਕਪਤਾਨ ਮੋਗਾ ਜੀ ਦੇ ਆਦੇਸ਼ਾਂ ਤੇ ਮਾਨਯੋਗ ਐਸਪੀਡੀ ਸਾਹਿਬ, ਐਸਪੀ ਹੈੱਡਕੁਆਟਰ ਸਾਹਿਬ ਅਤੇ ਸਬ ਡਿਵੀਜ਼ਨ ਦੇ ਸਾਡੇ ਡੀਐਸਪੀ ਸਰਦਾਰ ਰਵਿੰਦਰ ਸਿੰਘ ਜੀ ਦੀਆਂ ਹਦਾਇਤਾਂ ਤੇ ਉਹਨਾਂ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਿਆਂ ਦੇ ਖਿਲਾਫ ਜਿਹੜੀ ਸਾਡੇ ਜ਼ਿਲ੍ਹੇ ਮੋਗੇ ਵੱਲੋਂ ਮੁਹਿੰਮ ਵਿੱਢੀ ਗਈ ਹੈ, ਉਹਦਾ ਜਿਹੜਾ ਆਗਾਜ਼ ਅਸੀਂ ਥਾਣਾ ਚੜਿੱਕ ਦੇ ਏਰੀਏ ਵਿੱਚ ਪਿੰਡ ਝੰਡੇ ਵਾਲਾ ਤੋਂ ਕੀਤਾ।
ਪਿੰਡ ਦੇ ਲੋਕਾਂ ਨਾਲ ਅੱਜ ਮੀਟਿੰਗ ਕੀਤੀ ਗਈ ਹੈ। ਪਿੰਡ ਝੰਡੇਵਾਲਾ ਦੇ ਕਰੀਬ ਕਰੀਬ ਮੈਨੂੰ ਐਂ ਲੱਗਦਾ ਜਿਵੇਂ ਕਿਸੇ ਵੀ ਘਰ ਦਾ ਕੋਈ ਮੈਂਬਰ ਇਹੋ ਜਿਹਾ ਨਹੀਂ ਜਿਹਦਾ ਇੱਕ ਮੈਂਬਰ ਇਸ ਮੀਟਿੰਗ 'ਚ ਸ਼ਾਮਲ ਨਾ ਹੋਇਆ ਹੋਵੇ। ਵੱਡੇ ਪੱਧਰ ਤੇ ਇਕੱਠ ਲੋਕਾਂ ਨੇ ਕੀਤਾ ਔਰ ਲੋਕਾਂ ਨੇ ਇਸ ਗੱਲ ਨਾਲ ਸਾਡੀ ਮਦਦ ਕਰਨ ਵਾਸਤੇ, ਨਸ਼ਿਆਂ ਦੇ ਖਿਲਾਫ ਮੁਹਿੰਮ ਨੂੰ ਪੁਰਜ਼ੋਰ ਤਰੀਕੇ ਨਾਲ ਅੱਗੇ ਵਧਾਉਣ ਵਾਸਤੇ ਬਹੁਤ ਵੱਡਾ ਉਪਰਾਲਾ ਕੀਤਾ। ਸ਼ਾਮਲ ਹੋਏ ਆ ਮੀਟਿੰਗ ਦੇ ਵਿੱਚ ਤੇ ਸਾਨੂੰ ਪੂਰਨ ਸਹਿਯੋਗ ਦੇਣ ਦਾ ਜਿਹੜਾ ਹੈਗਾ ਉਹਨਾਂ ਨੇ ਭਰੋਸਾ ਦਿੱਤਾ। ਸਾਡੇ ਕੋਲੋਂ ਵੀ ਉਹਨਾਂ ਨੇ ਉਮੀਦਾਂ ਰੱਖੀਆਂ ਨੇ ਤੇ ਅਸੀਂ ਵੀ ਜਿਹੜਾ ਹੈਗਾ ਉਹ ਆਪਣੇ ਸੀਨੀਅਰ ਆਫੀਸਰਸ ਵੱਲੋਂ ਦਿੱਤੀਆਂ ਹਦਾਇਤਾਂ, ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹਨਾਂ ਨੂੰ ਪੂਰਾ ਪੂਰਾ ਸਹਿਯੋਗ, ਪੂਰਾ ਪੂਰਾ ਮਾਣ ਦੇਣ ਦੀ ਗੱਲ ਜਿਹੜੀ ਹੈ, ਉਹਨਾਂ ਦੀ ਜਿਹੜੀ ਉਮੀਦ ਸੀ ਉਹ ਤੇ ਖਰੇ ਉਤਰਨ ਦਾ ਭਰੋਸਾ ਅਸੀਂ ਉਹਨਾਂ ਨੂੰ ਦਿੱਤਾ। ਤੇ ਅਸੀਂ ਵੱਡੇ ਪੱਧਰ ਤੇ ਨਸ਼ਿਆਂ ਦੇ ਖਿਲਾਫ ਜਿਹੜਾ ਹੈਗਾ ਮੁਹਿੰਮ ਚਲਾਈ ਹੋਈ ਹੈ। ਮੈਂ ਪਿਛਲੇ ਕਰੀਬ ਛੇ ਸੱਤ ਦਿਨਾਂ ਤੋਂ ਥਾਣਾ ਚੜਿੱਕ ਦਾ ਜਿਹੜਾ ਹੈਗਾ ਉਹ ਬਤੌਰ ਮੁੱਖ ਅਫਸਰ ਚਾਰਜ ਲਿਆ, ਤਾਂ ਉਦੋਂ ਤੋਂ ਮੈਂ ਕੋਈ ਦੋ ਤਿੰਨ ਕੇਸ ਜਿਹੜੇ ਹੈਗੇ ਆ ਇਸ ਏਰੀਏ ਚੋਂ ਹੈਰੋਇਨ ਦਾ ਤੇ ਨਜਾਇਜ਼ ਸ਼ਰਾਬ ਦਾ, ਉਹ ਫੜੇ ਵੀ ਨੇ, ਜੇਲ੍ਹ ਵੀ ਭੇਜੇ ਨੇ ਬੰਦੇ। ਤੇ ਅੱਗੇ ਵੀ ਅਸੀਂ ਇਸੇ ਤਰ੍ਹਾਂ ਪੂਰੀ ਤਨਦੇਹੀ ਨਾਲ ਲੋਕਾਂ ਦਾ ਸਹਿਯੋਗ ਲੈ ਕੇ ਇਸ ਨਸ਼ੇ ਦੀ ਮੁਹਿੰਮ ਨੂੰ ਅੱਗੇ ਚਲਾਵਾਂਗੇ।
ਕੀ ਸਮੱਸਿਆਵਾਂ ਸੀ ਜਿਹੜੀਆਂ ਤੁਹਾਨੂੰ ਉਹਨਾਂ ਨੇ ਸ਼ੇਅਰ ਕੀਤੀ ਤੁਹਾਡੇ ਨਾਲ?
ਸਾਨੂੰ ਉਹਨਾਂ ਨੇ ਜਿਹੜੀਆਂ ਸਮੱਸਿਆਵਾਂ ਸ਼ੇਅਰ ਕੀਤੀਆਂ ਨੇ, ਉਹਨਾਂ ਦੀਆਂ ਪਿੰਡ ਦੀਆਂ ਸਮੱਸਿਆਵਾਂ ਨੇ, ਨਸ਼ਿਆਂ ਨਾਲ ਰਿਲੇਟਡ ਨੇ ਤੇ ਕੁਝ ਜਿਹੜੇ ਬੱਚੇ ਆ ਥੋੜੇ ਜਿਹੇ ਇਸ ਗਲਤ ਸੁਸਾਇਟੀ 'ਚ ਪੈ ਕੇ ਥੋੜੀ ਬਹੁਤੀ ਘਰਦਿਆਂ ਨਾਲ ਜਾਂ ਪਿੰਡ ਦੇ ਲੋਕਾਂ ਨਾਲ ਖੜਮਸਤੀ ਵਗੈਰਾ ਕਰਦੇ ਆ, ਉਹ ਇਹੋ ਜਿਹੀਆਂ ਸਮੱਸਿਆਵਾਂ ਸਾਡੇ ਧਿਆਨ 'ਚ ਲਿਆਂਦੀਆਂ।